ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹਾਂਗਾ ਕਿ ਜੈ ਭੀਮ ਆਪਾਂ ਕਿਉਂ ਕਹਿੰਦੇ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡੇ ਲਈ ਸੰਵਿਧਾਨ ਬਣਾਇਆ ਸੀਗਾ ਬੜਾ ਸੰਘਰਸ਼ ਕਰਕੇ। ਉਸ ਤੋਂ ਪਹਿਲਾਂ ਨਾ ਸਾਨੂੰ ਵੋਟ ਪਾਉਣ ਦਾ ਅਧਿਕਾਰ ਸੀ, ਨਾ ਪਾਣੀ ਪੀਣ ਦਾ ਅਧਿਕਾਰ ਸੀ, ਨਾ ਸਾਨੂੰ ਪੜ੍ਹਨ ਦਾ ਅਧਿਕਾਰ ਸੀਗਾ, ਨਾ ਅਸੀਂ ਆਪਦਾ ਘਰ ਪ੍ਰਾਪਰਟੀ ਬਣਾ ਸਕਦੇ ਸੀਗੇ। ਤਾਂ ਉਹਨਾਂ ਨੇ ਉੱਨੀ ਸੌ ਬਵੰਜਾ ਦੇ ਸੰਵਿਧਾਨ 'ਚ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਉੱਨੀ ਸੌ ਬਵੰਜਾ ਨੂੰ ਸੋਧ ਕਰਕੇ ਦੋ ਹਜ਼ਾਰ ਪੰਜ ਦੇ ਵਿੱਚ ਸੋਧ ਕੀਤਾ, ਜਿਹਦੇ ਵਿੱਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਕਾਨੂੰਨ ਬਣਾਤਾ ਸੀ, ਜਿਹਨੂੰ ਅਸੀਂ ਨਰੇਗਾ ਕਹਿੰਦੇ ਹਾਂ। ਤੇ ਅੱਜ ਵੀ ਅਸੀਂ ਜਿਹੜਾ ਹੈਗਾ ਕਿ ਆ ਕਿਹੜੀ ਬਸਤੀ ਕਿਹੜੀ ਹੈ ਜੀ ਇੱਧਰ ਆਓ।
ਆਪਣੀ ਨਿਊ ਜਨਤਾ ਪ੍ਰੀਤ ਨਗਰ ਹੈ ਜੀ।
ਨਿਊ ਜਨਤਾ ਪ੍ਰੀਤ ਨਗਰ ਦੇ ਵਿੱਚ ਸਾਡਾ ਛੋਟਾ ਵੀਰ ਮੀਟਿੰਗ ਨਰੇਗਾ ਵਾਸਤੇ ਕਰ ਰਿਹਾ ਤੇ ਇੱਥੋਂ ਦੇ ਸਾਡੇ ਬਸਤੀਆਂ ਦੇ ਲੋਕ ਨੇ, ਗਰੀਬ ਲੋਕ ਆ, ਜਿਹੜੀਆਂ ਬੀਬੀਆਂ ਸਾਡੀਆਂ ਅ, ਘਰਾਂ ਦੇ ਵਿੱਚ ਕੰਮ ਕਰਦੀਆਂ, ਉਹ ਵੀ ਮਨਰੇਗਾ ਦਾ ਕੰਮ ਮੰਗਦੀਆਂ ਨੇ। ਆਓ ਪਤਾ ਕਰੀਏ ਆਪਾਂ ਕਿੰਨੀਆਂ ਕੁ ਬੀਬੀਆਂ ਦੀ ਇੱਛਾ ਹੈਗੀ ਆ ਮਨਰੇਗਾ ਦਾ ਕੰਮ ਲਾਗੂ ਕਰਾਉਣ ਲਈ।
ਇਹ ਜੀ ਅਸੀਂ ਗਰੀਬ ਬਹੁਤ ਆ, ਸਾਡੀ ਕੋਈ ਸੁਣਾਈ ਨਹੀਂ ਹੁੰਦੀ, ਸਾਨੂੰ ਕੋਈ ਨਰੇਗਾ ਦਾ ਕੰਮ ਨਹੀਂ ਦਿੰਦੇ ਪਏ। ਘਰਾਂ ਦੇ ਵਿੱਚ ਅਸੀਂ ਕੰਮ ਕਰਨੇ ਆ, ਨਾ ਕੋਈ ਸਾਡੀ ਪੁੱਛ ਨਾ ਕੋਈ ਦੱਸ। ਆਉਂਦੇ ਨੇ, ਵੋਟਾਂ ਪਵਾ ਕੇ ਲਗੇ ਜਾਂਦੇ ਨੇ, ਬਾਅਦ ਚ ਸਾਨੂੰ ਕੋਈ ਪੁੱਛਦਾ ਨਹੀਂ ਆ ਕੇ। ਵਿਚਾਰੀਆਂ ਬੀਬੀਆਂ ਘਰਾਂ ਦੇ ਵਿੱਚ ਤੜਕੇ ਜਾਂਦੀਆਂ ਨੇ ਹੱਥ ਪੈਰ ਠਾਰ ਕੇ, ਕੋਈ ਵੀਹ ਰੁਪਏ ਬਣਦੇ ਨੇ, ਕੋਈ ਤਿੰਨ ਵਜੇ ਆਉਂਦੀ, ਕੋਈ ਚਾਰ ਵਜੇ ਆਉਂਦੀ, ਵੀਹ ਰੁਪਏ ਦਿਹਾੜੀ ਪੈਂਦੀ। ਅਸੀਂ ਕਿੱਥੇ ਕਿੱਥੇ ਜਾਈਏ ਜੀ?
ਸਾਡਾ ਨਹੀਂ ਨਿਭਾ ਹੁੰਦਾ।
ਅਮ, ਅਸੀਂ ਤਾਂ ਬਹੁਤ ਗਰੀਬ ਆ, ਤੇ ਸਾਨੂੰ ਕੋਈ ਨਰੇਗਾ ਦਾ ਕੰਮ ਦਿੱਤਾ ਜਾਏ ਤੇ ਸਾਡੀਆਂ ਬੀਬੀਆਂ ਭੈਣਾਂ ਕਿਤੇ ਸੁੱਖ ਨਾਲ ਬਹਿਣ ਖਲੋਵਣ।
ਹਾਂਜੀ, ਮੇਰਾ ਨਾਮ ਹੈ ਸੀਮਾ। ਅ ਸਾਡਾ ਵੀ ਜਨਤਾ ਪ੍ਰੀਤ ਨਗਰ ਦੇ ਰਹਿਣ ਵਾਲੇ ਆ ਤੇ ਜੋ ਸਾਡਾ ਕੁਝ ਸਾਡਾ ਮੈਨੂੰ ਨਾਮ ਹੈ। ਹਾਂਜੀ, ਸਾਨੂੰ ਨਰੇਗਾ ਦਾ ਕੰਮ ਦੇ ਦਿੱਤਾ ਜਾਵੇ।
ਸਿੰਦੋ, ਮੇਰੇ ਹੱਥ 'ਚ ਬੰਨ੍ਹ ਕੇ ਬੇਨਤੀ ਏ, ਜਨਤਾ ਪ੍ਰੀਤ ਨਗਰ ਤੋਂ ਬੋਲਨੇ ਆ। ਸਾਨੂੰ ਨਰੇਗਾ ਦਾ ਕੰਮ ਚਾਹੀਦਾ। ਅਸੀਂ ਘਰਾਂ ਦਾ ਕੰਮ ਕਰ ਕਰ ਆਕੜੇ ਪੈ, ਥੱਕੇ ਪੈ ਮਰੇ, ਸਾਥੋਂ ਨਹੀਂ ਹੋਣ ਹੁੰਦਾ।
ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਵੇ।
ਹਿੰਮਤ ਹਾਰ ਗਏ ਆ।
ਇੱਕ ਤਾਂ ਤਾੜੀਆਂ ਜ਼ਰੂਰ ਮਾਰ।
ਨਹੀਂ ਹੱਸਿਆ ਜੇ ਨਾ ਹੱਸ ਕੇ ਨਾ ਜਿੰਨੇ ਵੀ ਕਰ ਹਾਂ ਨਹੀਂ ਉਹ ਅਗਲੇ ਕਹਿੰਦੇ ਹਾਂ ਪਖੰਡ।
ਅਸੀਂ ਨਰੇਗਾ ਦਾ ਕੰਮ ਮੰਗਦੇ ਆ। ਅਸੀਂ ਗਰੀਬ ਬੰਦੇ ਆ, ਸਾਨੂੰ ਕੰਮ ਮਿਲਣਾ ਚਾਹੀਦਾ ਹੈ। ਮਾਇਆ ਮੇਰੇ ਨਾਂ ਹੈ। ਜਨਤਾ ਪ੍ਰੀਤ ਦੇ ਹੀ ਰਹਿਣ ਵਾਲੇ ਆ। ਅਸੀਂ ਘਰਾਂ ਦਾ ਕੰਮ ਕਰਨੇ, ਹੁਣ ਸਾਡੇ ਕੋਲ ਨਹੀਂ ਹੁੰਦਾ। ਸਾਨੂੰ ਬਹੁਤ ਮਾਈਆਂ ਤੰਗ ਕਰਦੀਆਂ, ਹੋਰ ਸਾਡੇ ਕੋਲ ਨਹੀਂ ਹੋ ਰਿਹਾ। ਸਾਨੂੰ ਜ਼ਰੂਰ ਨਰੇਗਾ ਦਾ ਕੰਮ ਮਿਲਣਾ ਚਾਹੀਦਾ।
ਨਾਂ ਸੁਰਿੰਦਰ ਕੌਰ ਹੈ। ਸਾਨੂੰ ਹੱਕ ਨਹੀਂ ਮਿਲਦਾ। ਮੇਰਾ ਘਰ ਵਾਲਾ ਨਹੀਂ ਹੈ, ਮੇਰਾ ਮੁੰਡਾ ਨਹੀਂ ਹੈ, ਮੇਰੀ ਵਹੁਟੀ, ਬੱਚੇ ਛੋਟੇ ਜੇ, ਉਹ ਪਾਲ ਪਾਲ ਕੇ ਉਹਨੂੰ ਨੌਕਰੀ ਨਹੀਂ ਮਿਲੀ, ਉਹਨੂੰ ਕੰਮ ਨਹੀਂ ਮਿਲਿਆ। ਉਹ ਘਰਾਂ ਦੇ ਵਿੱਚ ਕੰਮ ਕਰਦੀ ਏ। ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਤੇ ਕੁੜੀ ਨੂੰ ਨੌਕਰੀ ਮਿਲ ਕੇ ਤੇ ਭਗਵੰਤ ਮਾਨ ਨੇ ਖੋਹ ਲਈ, ਸਾਡੇ ਨਾਲ ਜ਼ਿਆਦਤੀ ਕੀਤੀ ਗਈ ਏ ਤੇ ਸਾਨੂੰ ਨੌਕਰੀ ਨਹੀਂ ਮਿਲੀ ਤੇ ਸਾਨੂੰ ਨਰੇਗਾ ਦਾ ਕੰਮ ਚਾਹੀਦਾ ਹੈ। ਵਹੁਟੀ ਜਵਾਨ ਮਾਨ ਹੈ, ਦੱਸੋ ਕਿੱਧਰ ਜਾਵੇ? ਸਾਨੂੰ ਕੋਈ ਹੱਕ ਨਹੀਂ ਮਿਲਦਾ ਤੇ ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਵੇ।
ਹਾਂਜੀ, ਜਸਵੀਰ ਕੌਰ ਮੇਰਾ ਨਾਂ ਹੈਗਾ। ਸਰ, ਕੰਮ ਘਰਾਂ ਦਾ ਕਰੀਦਾ ਹੈਗਾ, ਵੀਹ ਰੁਪਈਏ ਸਾਰੇ ਬਣਦੇ ਹੈਗੇ ਨੇ ਤੇ ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਵੇ। ਅਸੀਂ ਗਰੀਬ ਲੋਕ ਹੈਗੇ ਆ, ਸਾਨੂੰ ਕੰਮ ਨਹੀਂ ਕੋਈ। ਗੁੜੀਆਂ ਨੂੰ ਨੌਕਰੀ ਮਿਲੀ ਹੈਗੀ, ਉਹ ਵੀ ਨਹੀਂ ਮਿਲੀ ਤੇ ਬੱਚੇ ਨੇ ਕਲਪੈਨ ਪਾ ਦੇ, ਉਹਦੇ ਵਿੱਚ ਭਗਵੰਤ ਮਾਨ ਨੌਕਰੀ ਦੇ ਕੇ ਗਿਆ, ਉਹ ਮਿਲੀ ਨਹੀਂ ਹੈਗੀ।
ਮੇਰਾ ਨਾਂ ਸੀਤਾ ਹੈ। ਅਸੀਂ ਬੱਚੇ ਵੀ ਪੜ੍ਹਾਏ ਨੇ, ਇੱਕ ਛੋਟਾ ਮੁੰਡਾ ਪੜ੍ਹਦਾ ਪਿਆ ਤੇ ਵੱਡਾ ਪੜ੍ਹਿਆ ਤੇ ਛੇ ਸੱਤ ਸਾਲ ਹੋ ਗਏ ਨੇ ਪੇਪਰ ਦੇ ਦੇ ਆਂ, ਤੇ ਸਾਡੇ ਲਈ ਨੌਕਰੀਆਂ ਨਹੀਂ ਹੈਗੀਆਂ ਤੇ ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਏ।
ਕੰਮ ਕਰ ਕਰ ਕੇ ਥੱਕ ਗਏ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਅੱਜ ਜਨਤਾ ਪ੍ਰੀਤ ਨਗਰ ਦੇ ਵਿੱਚ ਆਏ ਹੋਏ ਆ, ਜਿੱਥੇ ਸਾਡੇ ਗਰੀਬ ਲੋਕ, ਸਾਡੀਆਂ ਭੈਣਾਂ ਜਿਹੜੀਆਂ ਘਰਾਂ 'ਚ ਕੰਮ ਕਰਦੀਆਂ ਨੇ, ਉਹਨਾਂ ਦਾ ਕਹਿਣਾ ਹੈ ਕਿ ਆਸੇ-ਪਾਸੇ ਪਿੰਡਾਂ ਦੇ ਵਿੱਚ ਨਰੇਗਾ ਦਾ ਕੰਮ ਚੱਲਦਾ, ਜਿਹੜਾ ਦੋ ਹਜ਼ਾਰ ਪੰਜ ਤੋਂ ਕਾਨੂੰਨ ਬਣਿਆ, ਤਾਂ ਉਹਦੇ ਵਿੱਚ ਜਿਹੜੀਆਂ ਗਰੀਬ ਬਸਤੀਆਂ ਨੇ ਉਹ ਸ਼ਹਿਰਾਂ ਦੇ ਨਾਲ ਨਗਰ ਪਾਲਿਕਾ ਤੇ ਨਗਰ ਕੌਂਸਲ ਦੇ ਵਿੱਚ ਜੁੜੀਆਂ ਹੋਈਆਂ, ਤਾਂ ਉਹ ਵੀ ਮਨਰੇਗਾ ਦਾ ਕੰਮ ਮੰਗਦੀਆਂ ਨੇ। ਮੈਂ ਭੈਣ ਜੀ ਤੁਹਾਨੂੰ ਭਰੋਸਾ ਦਿਵਾਉਣਾ ਕਿ ਆਪਾਂ ਨੂੰ ਜਲਦੀ ਜਿਹੜਾ ਹੈਗਾ ਇਹ ਕੰਮ ਪਾਸ ਕਰਵਾ ਕੇ ਮਿਲਣਾ। ਪਿੰਡਾਂ ਦਾ ਕੰਮ ਜਿਹੜਾ ਹੈਗਾ ਉਹ ਧਰਨੇ ਪ੍ਰਦਰਸ਼ਨ ਕੱਲਾ ਕਰ ਕਰਕੇ ਉਹ ਪਾਸ ਕਰਵਾਇਆ ਹੋਇਆ, ਤੇ ਜਿਹੜਾ ਹੈਗਾ ਨਗਰ ਪਾਲਿਕਾ ਤੇ ਨਗਰ ਕੌਂਸਲ ਤੇ ਇਹਨਾਂ ਦਾ ਵੀ ਆਪਾਂ ਪਾਸ ਕਰਵਾਉਣ ਲਈ ਸਿਰਫ ਕਰਨਾ ਕੀ ਹੈ ਕਿ ਸਭ ਤੋਂ ਪਹਿਲਾਂ ਇੱਕ ਆਪਾਂ ਲਿਸਟ ਬਣਾਉਣੀ ਆ। ਲਿਸਟ ਵਿੱਚ ਤੁਹਾਡੇ ਫੋਟੋ ਕਾਪੀ ਦੇ ਪ੍ਰੂਫ ਚਾਹੀਦੇ ਆ ਦੋ, ਇੱਕ ਆਧਾਰ ਕਾਰਡ ਤੇ ਇੱਕ ਬੈਂਕ ਖਾਤਾ। ਤਾਂ ਇੱਕ ਲਿਸਟ ਬਣ ਜੇਗੀ। ਜਦੋਂ ਲਿਸਟ ਇੱਕ ਫਾਰਮ ਭਰਿਆ ਗਿਆ, ਉਹ ਸਰਕਾਰ ਦੇ ਘਰ 'ਚ ਜਮ੍ਹਾਂ ਹੋ ਜਾਏਗਾ। ਤਾਂ ਨਾਲ ਦੀ ਨਾਲ ਆਪਣੀ ਗੱਲ ਚੱਲਦੀ ਪਈ ਹੈ ਸਰਕਾਰ ਦੀ, ਕਿੰਨੇ ਲੋਕ ਜਿਹੜੇ ਹੈਗੇ ਆ ਉਹ ਨਰੇਗਾ ਦਾ ਕੰਮ ਮੰਗਣਾ ਚਾਹੁੰਦੇ ਆ। ਪਰ ਕੰਮ ਜਿਹੜਾ ਲੈਣ ਲਈ ਤੁਹਾਨੂੰ ਚੁੱਪ ਕਰਕੇ ਨਹੀਂ ਬੈਠਣਾ ਪਏਗਾ, ਮਹੀਨੇ 'ਚੋਂ ਇੱਕ ਵਾਰੀ ਆਪਦੇ ਜ਼ਿੰਮੇਵਾਰ ਬਣਨਾ ਪਏਗਾ ਆਪਦੇ ਸਮਾਜ ਲਈ।
ਆਪਦੇ ਹੱਕਾਂ ਲਈ। ਨਰੇਗਾ ਤੁਹਾਡੀ ਆ, ਤੁਸੀਂ ਜ਼ਿੰਮੇਵਾਰ ਹੋ। ਪੈਨਸ਼ਨ ਤੁਹਾਡੀ ਆ, ਤੁਸੀਂ ਜ਼ਿੰਮੇਵਾਰ ਹੋ। ਰਾਸ਼ਨ ਤੁਹਾਡਾ, ਤੁਸੀਂ ਜ਼ਿੰਮੇਵਾਰ ਹੋ। ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ ਤੁਹਾਡੇ ਆ, ਤੁਸੀਂ ਜ਼ਿੰਮੇਵਾਰ ਹੋ। ਮੈਡੀਕਲ ਸਹੂਲਤਾਂ ਤੁਹਾਡੀਆਂ ਨੇ, ਤੁਸੀਂ ਜ਼ਿੰਮੇਵਾਰ ਹੋ। ਗਰਾਂਡਾਂ, ਟਾਇਲ ਬੱਤੇ ਦੀ, ਲੈਟਰਿੰਗ ਬਾਥਰੂਮ ਦੀ, ਮਕਾਨ ਦੀ ਰਿਪੇਅਰ ਟੁੱਟੇ ਭੱਜੇ ਦੀ ਤੇ ਕੱਚੇ ਮਕਾਨ ਦੀ ਪੱਕੇ ਦੀ ਗਰਾਂਟ ਤੇ ਪੰਜ ਪੰਜ ਮਰਲੇ ਰਿਹਾਇਸ਼ੀ ਪਲਾਟ ਤੇ ਕਲੋਨੀਆਂ, ਇਹ ਸਾਰੇ ਤੁਹਾਡੇ ਸੰਵਿਧਾਨਕ ਹੱਕ ਨੇ। ਲੇਕਿਨ ਇਹ ਸਰਕਾਰ ਤੋਂ ਨਹੀਂ ਅਸੀਂ ਮੰਗਦੇ, ਅਸੀਂ ਆਪਣਾ ਸੰਵਿਧਾਨ ਦੇ ਮੁਤਾਬਕ ਮੰਗਦੇ ਹਾਂ। ਆਪਦੇ ਹੱਕ ਜਿਹੜੇ ਹੈਗੇ ਆ ਉਹ ਜੋਰਾਂ ਸ਼ੋਰਾਂ ਨਾਲ ਲੈ ਜਾਂਦੇ ਆ, ਭੀਖ ਭਿਖਾਰੀ ਬਣ ਕੇ ਨਹੀਂ ਮੰਗੇ ਜਾਂਦੇ। ਇਸ ਵਾਸਤੇ ਅਸੀਂ ਹਰ ਮਹੀਨੇ ਦੇ ਮਹੀਨੇ ਇੱਕ ਵਾਰੀ ਔਰ ਉੱਥੇ ਜਾਣਾ ਜਿੱਥੇ ਸਾਡਾ ਨੌਕਰ ਬੈਠਾ ਹੈ। ਨੌਕਰ ਜਿਹੜਾ ਹੈਗਾ ਡੀਸੀ ਤੁਹਾਡਾ ਨੌਕਰ ਆ, ਢਾਈ ਲੱਖ ਰੁਪਈਆ ਤਨਖਾਹ ਲੈਂਦਾ ਤੇ ਤੁਹਾਡੇ ਹੱਕ ਲਾਗੂ ਕਰਨ ਨੂੰ ਸਰਕਾਰ ਨੇ ਨੋਟੀਫਿਕੇਸ਼ਨ ਦਿੱਤੇ ਹੁੰਦੇ ਆ ਵੀ ਗਰੀਬਾਂ ਲੋਕਾਂ ਦਾ ਆ ਰੁਜ਼ਗਾਰ ਜਿਹੜਾ ਹੈਗਾ ਲਾਗੂ ਕਰੀਏ। ਤਾਂ ਨਾਲ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਛਿਹੱਤਰ ਸਾਲ ਤੋਂ ਵੋਟ ਪਾਉਂਦੇ ਹੋ, ਜਿਹੜੇ ਲੋਕਾਂ ਨੂੰ ਵੋਟ ਪਾਉਂਦੇ ਹੋ ਉਹ ਵੋਟ ਤੁਹਾਡੀ ਲੈ ਲੈਂਦੇ ਆ। ਵੋਟ ਲੈਣ ਤੋਂ ਬਾਅਦ ਚ ਪਾਵਰ ਤੁਹਾਡੀ ਵੋਟ ਦੇ ਹਿਸਾਬ ਤੇ ਹੁੰਦੀ ਹੈ, ਸਰਟੀਫਿਕੇਟ ਤੁਹਾਡੀ ਵੋਟ ਦੇ ਹਿਸਾਬ ਤੇ ਹੁੰਦਾ, ਗੱਡੀਆਂ ਕਾਰਾਂ ਤੇ ਨਾਲ ਕੋਠੀਆਂ ਤੇ ਗਨਮੈਨ ਦੇ ਖਰਚੇ ਉਹਨਾਂ ਨੂੰ ਤੁਹਾਡੀ ਵੋਟ ਦੀ ਮੁਤਾਬਕ ਬਣਦਾ। ਡੇਢ ਲੱਖ ਰੁਪਈਆ ਤਨਖਾਹ ਲੱਗ ਜਾਂਦੀ ਆ, ਉਹ ਤਨਖਾਹ ਵੀ ਤੁਹਾਡੇ ਪੈਸੇ ਦੀ ਹੁੰਦੀ ਆ ਜਿਹੜਾ ਤੁਸੀਂ ਸਮਾਨ ਲੈਂਦੇ ਹੋ ਖਾਣ ਵਾਲਾ, ਚਾਹੇ ਮਕਾਨ ਬਣਾਉਣ ਵਾਲਾ, ਚਾਹੇ ਵਹੀਕਲ ਲੈਂਦੇ ਹੋ, ਉਹ ਸਾਰੇ ਦੇ ਸਾਰੇ ਟੈਕਸ ਕੱਟ ਕੇ ਸਰਕਾਰ ਖਜ਼ਾਨੇ 'ਚ ਲੈ ਕੇ ਜਾਂਦੀ ਆ। ਖਜ਼ਾਨੇ 'ਚ ਦੋ ਤਰ੍ਹਾਂ ਦੇ ਲੋਕ ਤਨਖਾਹ ਲੈਂਦੇ ਆ, ਜਿਹੜੇ ਰਾਜਨੀਤਿਕ ਲੋਕ ਚੁਣੇ ਆ ਉਹ ਵੀ ਤੁਹਾਡੇ ਪੈਸੇ ਦੀ ਤਨਖਾਹ ਲੈਂਦੇ ਆ, ਜਿਹੜੇ ਲੋਕ ਦਫ਼ਤਰਾਂ ਦੇ ਵਿੱਚ ਬੈਠੇ ਹੋਏ ਕੰਮ ਕਰਨ ਲਈ ਆ ਉਹ ਵੀ ਤੁਹਾਡੇ ਨੌਕਰ ਨੇ, ਤੁਹਾਡੇ ਕੰਮ ਕਰਨ ਦੀ ਤਨਖਾਹ ਤੁਹਾਡੇ ਪੈਸੇ ਦੀ ਲੈਂਦੇ ਆ। ਹੁਣ ਨੌਕਰ ਤੇ ਜਿਹੜੇ ਚੁਣੇ ਹੋਏ ਲੋਕ ਉਹ ਆਪਸ ਵਿੱਚ ਮਿਲ ਗਏ, ਉਹ ਆਪਸ ਵਿੱਚ ਮਿਲ ਕੇ ਪਬਲਿਕ ਦੀ ਲੁੱਟਦੇ ਆ। ਤੁਸੀਂ ਦੇਖ ਲਓ, ਤੁਸੀਂ ਆਪ ਹੀ ਬੋਲ ਰਹੇ ਹੋ ਕਿ ਰਾਸ਼ਨ ਸਾਡਾ ਜਿਹੜਾ ਕਿੰਨਾ ਖਾਧਾ ਜਾਂਦਾ ਹੈ, ਪੈਨਸ਼ਨ ਦੀਆਂ ਜਿਹੜੀਆਂ ਐਂਟਰੀਆਂ ਹੈਗੀਆਂ ਉਹ ਮਹੀਨੇ 'ਚ ਬਾਰਾਂ ਚਾਹੀਦੀਆਂ, ਸਟੇਟਮੈਂਟ ਬੈਂਕ 'ਚੋਂ ਕਢਾ ਕੇ ਵੇਖ ਲਓ, ਬਾਰਾਂ ਕਿਸੇ ਦੀਆਂ ਨਹੀਂ ਹੁੰਦੀਆਂ। ਇਸੇ ਤਰ੍ਹਾਂ ਮਕਾਨ ਕਿਸੇ ਗਰੀਬ ਦਾ ਆਇਆ ਹੁੰਦਾ, ਖਾਤਾ ਕਿਸੇ ਅਮੀਰ ਦਾ ਲਾ ਕੇ ਉਹਦੇ ਨਾਲ ਸੌਦਾਬਾਜ਼ੀ ਕਰਾ ਕੇ ਚੜਾ ਲੈਂਦੇ ਆ। ਸਾਡੀ ਲੁੱਟ ਕਰਦੇ ਨੇ ਜਿਨ੍ਹਾਂ ਨੂੰ ਅਸੀਂ ਚੁਣਿਆ ਹੋਇਆ। ਇਸ ਲਈ ਤੁਹਾਨੂੰ ਬੋਲਣ ਦੀ ਲੋੜ ਆ, ਆਪਣੇ ਹੱਕਾਂ ਦੇ ਨਾਲ ਤੁਸੀਂ ਖੜਨਾ, ਜ਼ਿੰਮੇਵਾਰ ਬਣ ਕੇ ਖੜਨਾ। ਆਓ ਆਪਣੇ ਸਮਾਜ ਲਈ, ਆਪਣੇ ਪਰਿਵਾਰ ਲਈ, ਆਪਣੇ ਆਉਣ ਵਾਲੇ ਬੱਚਿਆਂ ਲਈ ਜਿਹੜੀ ਹੈਗੀ ਆ ਆਪਣੇ ਹੱਕਾਂ ਪ੍ਰਤੀ ਇੱਕ ਗਰੀਬੀ ਤੇ ਅਮੀਰੀ ਦੀ ਜੰਗ ਲਈ ਅਸੀਂ ਆ ਇੱਕ ਇਸ਼ਤਿਹਾਰ ਲਿਆਂਦੇ ਹੋਏ ਨੇ। ਉਹ ਇਸ਼ਤਿਹਾਰ ਕਿਹਨਾਂ ਕੋਲੇ ਆ ਜੀ? ਆ ਆ ਇਸ਼ਤਿਹਾਰ ਦੇ ਵਿੱਚ ਵੀ ਅਸੀਂ ਇਕੱਠੇ ਕਰ ਰਹੇ ਹਾਂ। ਆ ਮੈਂ ਸਾਰਿਆਂ ਨੂੰ ਕਹਾਂਗਾ ਕਿ ਇਹ ਲੈ ਕੇ ਜਾਣਾ ਤੇ ਪੜ੍ਹਨਾ, ਇਹਨਾਂ 'ਚੋਂ ਜਿੰਨੀਆਂ ਗੱਲਾਂ ਹੈਗੀਆਂ ਤੁਹਾਡੀਆਂ ਹੈਗੀਆਂ ਨਾਲ।
ਨੰਬਰ ਵੀ ਹੈਗੇ ਆ, ਤਾਂ ਨਾਲ ਉਹ ਪ੍ਰੂਫ ਇਕੱਠੇ ਕਰਕੇ ਦੇਣੇ ਆ। ਕੀ ਨਾਮ ਇਹ ਭੈਣ ਨੂੰ ਫੜਾ ਦੇਣੇ ਤੁਸੀਂ, ਤੇ ਅਸੀਂ ਫਾਰਮ ਭਰ ਕੇ ਤੇ ਲਿਸਟ ਬਣਾ ਕੇ ਸਰਕਾਰ ਦੇ ਘਰੇ ਦੇਵਾਂਗੇ। ਹਲੋ, ਉਹ ਤੋਂ ਸਾਰਿਆਂ ਨੂੰ ਵੰਡ ਦੇ, ਕੋਈ ਰਹਿ ਨਾ ਜਾਵੇ। ਤਾਂ ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਨਾਲ ਦੀ ਨਾਲ ਜਿਨ੍ਹਾਂ ਕੋਲੇ ਮੋਬਾਈਲ ਹੈਗਾ, ਨਾਲ ਆ ਮੈਂ ਵੀਡੀਓ ਪਾਉਣੀ ਆ ਤੇ ਅੱਗੇ ਦੀ ਅੱਗੇ ਸ਼ੇਅਰ ਕਰਕੇ ਜਿੰਨਾ ਤੁਸੀਂ ਵੱਡਾ ਇਕੱਠ ਕਰ ਲੋਗੇ, ਓਨੀ ਛੇਤੀ ਤੁਹਾਡੀ ਨਰੇਗਾ ਚੱਲ ਜਾਏਗੀ। ਤਾਂ ਇੰਨਾ ਕਹਿੰਦਿਆਂ ਹੋਇਆ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ।